ਹਾਂਜੀ ਬਾਜਵਾ ਸਾਹਿਬ, ਲੋਕ ਤੁਹਾਨੂੰ ਸੁਣ ਰਹੇ ਨੇ ਤੇ ਦਿੱਲੀ ਦੇ ਵਿੱਚ ਭਾਜਪਾ ਦੀ ਜਿੱਤ ਜਿਹੜੀ ਹੈ ਲਗਭਗ ਤੈਅ ਮੰਨੀ ਜਾ ਰਹੀ ਹੈ, ਭਾਵਨਾਵਾਂ ਕੀ ਨੇ?
ਦੇਖੋ, ਗੱਲ ਇਹ ਹੈ ਵੀ ਦੇਸ਼ ਦੀ, ਹਿੰਦੁਸਤਾਨ ਦੀ ਜੇ ਆਪਾਂ ਡਿਵੈਲਪਮੈਂਟ ਕਰਨੀ ਹੈ ਤੇ ਇਹ ਗੱਲ ਲੋਕ ਬੜੇ, ਦਿੱਲੀ ਦੇ ਲੋਕ ਵੀ ਔਰ ਸਾਰੇ ਹਿੰਦੁਸਤਾਨ ਦੇ ਲੋਕ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਆ ਵੀ ਸੈਂਟਰ ਦੀ ਸਰਕਾਰ, ਮੋਦੀ ਜੀ ਦੀ ਜਿਹੜੀ ਸਰਕਾਰ ਹੈ, ਉਹ ਜਿੰਨਾ ਅੱਛਾ ਕੰਮ ਦੇਸ਼ ਦੇ ਵਿੱਚ ਕਰ ਰਹੀ ਹੈ, ਡਿਵੈਲਪਮੈਂਟ ਤੇ ਕਰ ਰਹੀ ਹੈ, ਫੋਰਨ ਪਾਲਿਸੀਜ਼ ਤੇ ਕਰ ਰਹੀ ਹੈ, ਇੰਡਸਟਰੀ ਤੇ ਕਰ ਰਹੀ ਹੈ, ਉਹ ਵੇਖ ਕੇ ਜੇ ਅਸੀਂ ਹਰ ਸੂਬੇ ਵਿੱਚ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣਾ ਤੇ ਫਿਰ ਡਬਲ ਇੰਜਨ ਵਾਲੀ ਜਿਹੜੀ ਸਰਕਾਰ ਹੈ, ਮੋਦੀ ਜੀ ਦੀ ਸਰਕਾਰ ਹੈ, ਉਸ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ। ਔਰ ਇਹੋ ਚੀਜ਼ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਵੀ ਲਾਗੂ ਹੋਣੀ ਹੈ। ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਸਮਝਦੇ ਨੇ ਵੀ ਪੰਜਾਬ ਉਨੀ ਦੇਰ ਤਰੱਕੀ ਨਹੀਂ ਕਰ ਸਕੇਗਾ ਜਿੰਨੀ ਦੇਰ ਤੱਕ ਸੈਂਟਰ ਦੀ ਸਰਕਾਰ ਉਹਨਾਂ ਦੇ ਪਿੱਠ ਤੇ ਨਾ ਹੋਏਗੀ।
ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਵੀ ਹਾਰੇ ਨੇ, ਮਨੀਸ਼ ਸਿਸੋਦੀਆ ਜੀ ਹਾਰੇ ਨੇ, ਕਿਵੇਂ ਵੇਖਦੇ ਹੋ ਬਾਜਵਾ ਸਾਹਿਬ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਇਹਨੂੰ ਤੈਅ ਕਰਨਾ ਹੁੰਦਾ।
ਜੀ।
ਜੋ ਪਾਰਟੀ ਠੀਕ ਸਮਝੇਗੀ ਉਸ ਦੇ ਉੱਤੇ ਪਾਰਟੀ ਉਹਨੂੰ ਮੁੱਖ ਮੰਤਰੀ ਬਣਾ ਦੂ।
ਨਹੀਂ, ਨਹੀਂ।
ਗੱਲ ਹੈ ਜਿਹੜੀ ਪਾਰਟੀ ਦੀ ਜਿੱਤ ਹੋਣੀ, ਪਾਰਟੀ ਦੀ ਪਾਲਿਸੀਜ਼ ਦੀ ਜਿੱਤ ਹੋਣੀ।
ਜੀ ਜੀ।
ਮੈਂ ਹਮੇਸ਼ਾ ਇਹ ਗੱਲ ਕਹਿੰਦਾ ਵੀ ਪਾਰਟੀ ਦੀ ਪਾਲਿਸੀਜ਼ ਜਿੱਤਦੀਆਂ ਨੇ, ਇਕੱਲਾ ਬੰਦਾ ਨਹੀਂ ਜਿੱਤਦਾ।
ਜੀ।
ਜੇ ਨਰਿੰਦਰ ਭਾਈ ਮੋਦੀ ਜੀ ਤੇ ਲੋਕਾਂ ਦਾ ਵਿਸ਼ਵਾਸ, ਉਹਨਾਂ ਦੀਆਂ ਗਰੰਟੀਆਂ ਦਾ ਵਿਸ਼ਵਾਸ ਹੈ ਤੇ ਲੋਕ ਉਹਨਾਂ ਨੂੰ ਵੋਟ ਕਰਦੇ ਨੇ।
ਜੀ।
ਇੱਕ ਬੜੀ ਵੱਡੀ ਜਿੱਤ ਹੋਈ ਹੈ ਜਿਹੜੀ ਦਿੱਲੀ ਦਾ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਇੱਕ ਸੀ ਵੀ ਪਤਾ ਨਹੀਂ ਕਿੱਡੀ ਵੱਡੀ ਫੋਰਸ ਹੈ ਆਮ ਆਦਮੀ ਪਾਰਟੀ, ਉਹਨਾਂ ਦਾ ਡਿਫੀਟ ਹੋਣਾ ਔਰ ਉਹਨਾਂ ਦੇ ਵੱਡੇ ਸਾਰੇ ਹੀ ਲੀਡਰ, ਇੱਕ ਆਤਿਸ਼ੀ ਨੂੰ ਛੱਡ ਕੇ
ਜੀ। ਹਾਂਜੀ, ਜੀ,
ਬਾਕੀ ਸਭ ਜਿਹੜੇ ਵੱਡੇ ਲੀਡਰ ਨੇ ਉਹ ਇਹਨਾਂ ਦੇ ਵੱਡੇ ਲੀਡਰ ਹਾਰ ਚੁੱਕੇ ਨੇ।
ਜੀ ਜੀ।
ਸੋ ਇਹ ਤੋਂ ਇਹ ਸਾਫ਼ ਨਜ਼ਰ ਆਉਂਦਾ ਹੈ ਵੀ ਦਿੱਲੀ ਦੇ ਲੋਕ ਇਹਨਾਂ ਦੇ ਝੂਠਾਂ ਤੋਂ, ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਬੜੇ ਆਮ ਆਦਮੀ ਦੀ ਸਾਡੀ ਪਾਰਟੀ ਹੋਏਗੀ, ਅਸੀਂ ਕੋਈ ਸਰਕਾਰੀ ਘਰ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਲੋਕ ਸੇਵਾ ਕਰਾਂਗੇ, ਤੇ ਜਦੋਂ ਸ਼ੀਸ਼ ਮਹਿਲ ਬਣਨੇ ਸ਼ੁਰੂ ਹੋ ਗਏ, ਜਦੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਘਪਲੇ ਹੋਣੇ ਸ਼ੁਰੂ ਹੋ ਗਏ, ਉਹਦੇ ਵਿੱਚ ਫਿਰ ਲੋਕਾਂ ਨੂੰ ਇਹ ਸਮਝ ਆ ਗਈ ਵੀ ਇਹ ਤਾਂ ਸਿਵਾਏ ਝੂਠ ਬੋਲਣ ਤੇ ਡਰਾਮੇ ਕਰਨ ਤੋਂ ਇਹ ਪਾਰਟੀ ਦੇ ਪੱਲੇ ਕੁਝ ਨਹੀਂ ਹੈਗਾ।
ਜੀ, ਜੀ, ਜੀ। ਬਾਜਵਾ ਸਾਹਿਬ, ਬਦਲਾਵ ਦਾ ਜਾਦੂ ਇਸ ਵਾਰ ਫਿੱਕਾ ਕਿਉਂ ਰਿਹਾ, ਤੁਸੀਂ ਕਿਵੇਂ ਵੇਖਦੇ ਹੋ ਜੀ?
ਕਿਹੜੇ ਬਦਲਾਅ ਦਾ? ਬਦਲਾਅ
ਬਦਲਾਅ ਜੀ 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 ਨਹੀਂ, ਜਿਹੜਾ ਪੰਜਾਬ ਦਾ ਲੀਡਰਾਂ ਨੇ ਜਾ ਕੇ ਵੀ ਉੱਥੇ ਬਹੁਤ ਸਾਰਾ ਚੋਣ ਪ੍ਰਚਾਰ ਕੀਤਾ ਵੀ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ ਪੰਜਾਬ ਦੇ ਵਿੱਚ।
ਦੇਖ ਲਿਆ ਬਾਈ ਭਾਈ ਸਾਹਿਬ, ਇਹੋ ਮੈਂ ਤੁਹਾਨੂੰ ਕਹਿ ਰਿਹਾ ਵੀ ਲੋਕਾਂ ਨੇ ਇਹਨਾਂ ਦੇ ਝੂਠ ਨੂੰ ਪਛਾਣ ਲਿਆ ਲੋਕ ਨਹੀਂ ਹੁਣ ਇਹਨਾਂ ਦੇ ਝੂਠ ਨੂੰ ਗਾਂਹ ਮੰਨਣਗੇ, ਸੁਣਨਗੇ।
ਜੀ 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 ਜੀ।
ਜਿਹੜੀ ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਬਣੀ ਹੈ ਤੁਸੀਂ ਇਹ ਵੇਖੋਗੇ ਅਗਲੇ 2-4 ਮਹੀਨਿਆਂ ਦੇ ਵਿੱਚ ਤੁਹਾਨੂੰ ਬੜੀ ਜ਼ਬਰਦਸਤ ਚੇਂਜ ਆਏਗੀ
ਜੀ, ਜੀ। ਤੇ ਜਿਹੜੇ ਪੰਜਾਬ ਦੇ ਵਿੱਚ
ਜੀ ਜੀ ਪੰਜਾਬ ਦੀ ਸਰਕਾਰ ਇਹਨਾਂ ਦੇ ਕੇਜਰੀਵਾਲ ਸਾਹਿਬ ਨੇ ਢਾਹ ਦੇਣੀ।
ਜੀ ਜੀ। ਤਾਂ ਭਵਿੱਖ ਦੇ ਵਿੱਚ ਜਿਹੜੇ ਬੀਜੇਪੀ ਦੇ ਨਤੀਜੇ ਪੰਜਾਬ ਦੇ ਵਿੱਚ ਕਿਵੇਂ ਦੇ ਵੇਖਦੇ ਹੋ? ਪੰਜਾਬ ਦੇ ਵਿੱਚ ਹੁਣ ਬੀਜੇਪੀ ਕਿੰਨੀ ਕੁ ਮਜ਼ਬੂਤ ਹੁੰਦੀ ਵੀ ਉਹ ਨਜ਼ਰ ਆਵੇਗੀ? ਇਹਨਾਂ ਨਤੀਜਿਆਂ ਤੋਂ ਬਾਅਦ ਅਸਰ ਜਿਹੜਾ ਉਹ ਪੰਜਾਬ ਦੇ ਵਿੱਚ ਵੀ ਬਾਜਵਾ ਸਾਹਿਬ ਵੇਖਣ ਨੂੰ ਮਿਲ ਸਕਦਾ ਜੀ?
ਬਿਲਕੁਲ ਮਿਲੇਗਾ ਜੀ ਭਾਈ ਸਾਹਿਬ, ਬਿਲਕੁਲ ਮਿਲੇਗਾ। ਔਰ ਤੁਸੀਂ ਦੇਖੋ ਕਿ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਪੰਜਾਬ ਦੇ ਲੋਕ ਤਜਰਬਾ ਕਰਦੇ ਆ ਉਹਨਾਂ ਨੇ ਵੀ ਇੱਕ ਨਵੀਂ ਪਾਰਟੀ ਦਾ ਤਜਰਬਾ ਕੀਤਾ ਵੀ ਨਵੀਂ ਪਾਰਟੀ ਜਿਹੜੀ ਹੈ ਇਹ ਸਾਨੂੰ ਕੁਛ ਸਾਡੇ ਲਈ ਚੰਗਾ ਕਰੇਗੀ ਪਰ ਜਦੋਂ ਪਾਰਟੀ ਨੇ ਕੀਤਾ ਹੀ ਕੱਖ ਨਾ ਔਰ ਪੰਜਾਬ ਵਿੱਚ ਕੀ ਹੈ, ਦਿਨ ਰਾਤ ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ, ਕਦੀ ਪੁਲਿਸ ਇੰਨੀ ਬੇਬਸ ਨਹੀਂ ਸੀ ਵੇਖੀ ਔਰ ਜਿੰਨੇ ਪੁੱਠੇ ਸਿੱਧੇ ਕੰਮ ਤੁਸੀਂ ਦੇਖੋ ਨਾ, ਬਠਿੰਡੇ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦਾ ਇਕੱਲਾ ਇੱਕ ਕਾਉਂਸਲਰ ਸੀ
ਜੀ। ਜੀ। ਜੀ ਜੀ। ਜੀ। ਜੀ।
ਕਾਂਗਰਸ ਤੋਂ 43 ਸੀ ਤੇ ਮੇਅਰ ਆਮ ਆਦਮੀ ਪਾਰਟੀ ਬਣਾ ਗਈ ਇਕੱਲੇ ਕਾਉਂਸਲਰ ਤੋਂ।
ਜੀ ਜੀ ਜੀ।
ਕੀ ਇਨਸਾਫ ਦੀ ਤਵੱਕੋ ਕਰ ਸਕਦੇ ਹੋ ਜੀ ਪਾਰਟੀ ਤੋਂ?
ਜੀ।
ਤੇ ਲੋਕਾਂ ਨੇ ਵੇਖਿਆ ਵੀ ਇਹ ਤਾਂ ਬਹੁਤ ਹੀ ਗਲਤ ਉਹਨਾਂ ਕੋਲ ਜਿਹੜਾ ਡਿਸੀਜਨ ਲਿਆ ਗਿਆ। ਤੇ ਜਿੰਨੀ ਸਪੀਡ ਤੇ ਇਹ 92 ਦਿੱਲੀ ਤਾਂ ਫਿਰ ਵੀ ਚਲੋ ਇਹਨਾਂ ਨੂੰ 20-22 ਆ ਗਈਆਂ, 23 ਆ ਗਈਆਂ
ਜੀ ਜੀ।
ਇਹ ਜਿਹੜਾ ਪੰਜਾਬ ਹੈ ਨਾ, ਇਹ 92 ਚੋਂ 2 ਰਹਿ ਜਾਣਗੇ, 92 ਚੋਂ 90 ਉੱਡ ਜਾਣਗੇ
ਜੀ।
ਇਹ ਮੇਰੀ ਗੱਲ ਆ, ਤੂੰ ਨੋਟ ਕਰ ਲੈਣਾ।
ਜੀ ਜੀ। ਬਾਜਵਾ ਸਾਹਿਬ ਜ਼ਰੂਰ ਪੁੱਛਣਾ ਚਾਹਾਂਗੇ ਜਿਹੜਾ ਕਿ ਦਿੱਲੀ ਦੇ ਵਿੱਚ ਵਿਧਾਇਕਾਂ ਵੱਲੋਂ ਇਹਨਾਂ ਦੇ ਕਿਹਾ ਜਾ ਰਿਹਾ ਸੀਗਾ ਕਿ 15-15 ਕਰੋੜ ਦੀ ਆਫਰ ਜਿਹੜੀ ਹੈ ਬੀਜੇਪੀ ਵੱਲੋਂ ਸਾਨੂੰ ਮਿਲ ਰਹੀ ਹੈ, ਪਰ ਹੁਣ ਨਤੀਜਿਆਂ ਤੋਂ ਬਾਅਦ ਜਿਹੜੀ ਹੈ ਪੋਸਟਾਂ ਇਹ ਵੀ ਪੈਣੀਆਂ ਨੇ ਕਿ ਬੀਜੇਪੀ ਨੇ ਧੱਕਾ ਕੀਤਾ, ਤਾਂ ਕੀ ਕਹਿਣਗੇ ਪ੍ਰਤਾਪ ਸਿੰਘ ਫਤਿਹ ਜੰਗ ਸਿੰਘ ਬਾਜਵਾ?
ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦਿਓ।
ਜੀ ਜੀ।
ਬੀਜੇਪੀ 50 ਸੀਟਾਂ ਦੇ ਲਗਭਗ ਤੇ ਜਿੱਤ ਰਹੀ, ਉਹਨੂੰ ਕੀ ਲੋੜ ਹੈ ਕਰਨ ਦੀ?
ਜੀ।
ਔਰ ਦੂਜੀ ਗੱਲ ਵੀ ਇਹ ਜਿਹੜਾ ਇਹਨਾਂ ਨੇ ਇਹ ਗੱਲ ਕੀਤੀ ਸੀ ਤੇ ਕੱਲ੍ਹ ਦੀ ਸਰਕਾਰ ਨੇ ਜਿਹੜਾ ਐਂਟੀ ਕਰਪਸ਼ਨ ਬਿਊਰੋ ਹੈ ਉਹਨਾਂ ਨੂੰ ਭੇਜਿਆ ਸੀ ਕੇਜਰੀਵਾਲ ਦੇ ਘਰ ਵੀ ਦੱਸੋ ਸਾਨੂੰ, ਤੁਸੀਂ ਕੰਪਲੇਂਟ ਦਿਓ ਕਿਹੜੇ ਬੰਦੇ ਵੱਲੋਂ ਤੁਹਾਨੂੰ ਕਿਹੜੇ ਨੰਬਰ ਤੋਂ ਆਫਰ ਆਈ ਹੈ ਤੇ ਕੌਣ ਆਫਰ ਕਰ ਰਿਹਾ ਉਦੋਂ ਉਹਨਾਂ ਨੂੰ ਵੇਖ ਕੇ ਉਹਨਾਂ ਨੇ ਗੇਟ ਬੰਦ ਕਰ ਲਏ
ਜੀ, ਜੀ। ਜੀ,
ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਉਹਦਾ ਮਤਲਬ ਇਹ ਸੀ ਵੀ ਇਹਨਾਂ ਨੂੰ ਇਹ ਪਤਾ ਸੀ ਆਮ ਆਦਮੀ ਪਾਰਟੀ ਨੂੰ ਕਿ ਇਹ ਨਤੀਜੇ ਇਹਨਾਂ ਦੀ ਹਾਰ ਹੋਣੀ ਹੈ ਤੇ ਉਸ ਹਾਰ ਦੇ ਪਿੱਛੇ ਇੱਕ ਕੰਸੈਂਸਸ ਜਾਂ ਬਿਲਡ ਕਰ ਲਈਏ, ਲਓ ਜੀ ਸਾਡੇ ਤੇ ਆਲਰੇਡੀ ਜੀ ਬੰਦਿਆਂ ਨੂੰ ਮਤਲਬ ਲਿਆਉਣ ਦੀ ਉਹਨਾਂ ਨੂੰ ਲੁਭਾਇਆ ਜਾ ਰਿਹਾ।
ਜੀ।
ਇਹ ਸਭ ਝੂਠ, ਔਰ ਤਾਂ ਹੀ ਤੇ ਪਾਰਟੀ ਗਈ ਹੈ।
ਜੀ।
ਤਾਂ ਹੀ ਤੇ ਪਾਰਟੀ ਨੇ ਇਹਨਾਂ ਬੰਦਿਆਂ ਨੂੰ ਦੁਬਾਰਾ ਪਾਵਰ ਨਹੀਂ ਦਿੱਤੀ।
ਜੀ।
ਹਾਂਜੀ।
ਤੇ ਬਾਜਵਾ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਹੁਣ 2 ਸਾਲ ਸਰਕਾਰ ਜਿਹੜੀ ਹੈ ਹਾਲੇ ਵੀ ਪੰਜਾਬ ਦੇ ਵਿੱਚ ਹੈ, ਤਾਂ ਕਿਤੇ ਨਾ ਕਿਤੇ ਕੋਈ ਸਲਾਹ ਵੀ ਦੇਣੀ ਚਾਹੋਗੇ ਕਿ ਕੀ ਜਿਹੜਾ ਹੈ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਨੇ ਪੂਰੇ ਕਰਨਗੇ, ਕਰਨੇ ਚਾਹੀਦੇ ਨੇ ਇਹਨਾਂ ਨੂੰ, ਜੇਕਰ ਆਉਣ ਵਾਲੇ ਸਮੇਂ 'ਚ ਕੁਝ ਸੀਟਾਂ ਜਾਂ ਦੁਬਾਰਾ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੇ, ਕਿਵੇਂ ਵੇਖਦੇ ਹੋ?
ਦੇਖੋ, ਇਹਨਾਂ ਨੇ ਝੂਠੇ ਵਾਅਦੇ ਕੀਤੇ, ਪਹਿਲੇ ਤੇ ਔਰਤਾਂ ਨਾਲ ਕੀਤੇ ਵੀ 1000 ਰੁਪਈਆ ਤੁਹਾਨੂੰ ਦਾਂਗੇ ਜੀ।
ਜੀ ਜੀ।
ਠੀਕ ਹੈ ਜੀ, ਉਹ 3 ਸਾਲ ਹੋ ਗਏ, ਕਿਸੇ ਨੇ ਕੋਈ ਨਹੀਂ ਦਿੱਤਾ, 3.5 ਸਾਲ ਹੋ ਗਏ ਹੁਣ।
ਜੀ।
ਠੀਕ ਹੈ ਜੀ, ਲੋਕਾਂ ਨੂੰ ਇਹ ਅੱਛਾ, ਦਿੱਲੀ 'ਚ ਵੀ ਇਹਨਾਂ ਨੇ ਇੱਥੇ ਤਾਂ 1000 ਦਿੰਦੇ ਸੀ, ਦਿੱਲੀ ਤਾਂ 2500 ਦਾ ਇਹਨਾਂ ਨੇ ਵਾਅਦਾ ਕੀਤਾ ਸੀ।
ਜੀ।
ਤੇ ਦਿੱਲੀ ਦੇ ਲੋਕਾਂ ਨੇ ਮੂੰਹ ਨਹੀਂ ਨਾ ਲਾਇਆ।
ਜੀ।
ਏਦਾਂ ਹੀ ਇਹਨਾਂ ਨੂੰ ਪੰਜਾਬ 'ਚ ਕਿਸੇ ਨੇ ਮੂੰਹ ਨਹੀਂ ਲਾਣਾ। ਪੰਜਾਬ ਦੇ ਵਿੱਚ ਇਹਨਾਂ ਦੀ ਕੀਤੀ ਹਰ ਗੱਲ, ਇਹ ਕੋਈ ਵਾਅਦਾ ਪੂਰਾ ਹੀ ਨਹੀਂ ਕਰ ਸਕਦੇ। ਦੇਖੋ, ਪੰਜਾਬ ਅੱਗੇ ਹੀ ਕਰਜ਼ੇ ਥੱਲੇ ਚੱਲ ਰਿਹਾ।
ਜੀ।
ਤੇ ਪੰਜਾਬ ਵਿੱਚ ਕਿੱਥੋਂ ਪੈਸਾ ਆ ਜਾਊਗਾ? ਕਿੱਦਾਂ ਇਹ ਲੋਕਾਂ ਦੀਆਂ ਗੱਲਾਂ ਪੂਰੀਆਂ ਕਰਨਗੇ? ਕਿੱਥੋਂ ਉਹਨਾਂ ਨੂੰ ਜਿਹੜੇ ਆਪਣੇ ਕੀਤੇ ਵਾਅਦੇ ਪੂਰੇ ਕਰਨੇ, ਹੋ ਹੀ ਨਹੀਂ ਸਕਦਾ।
ਜੀ। ਤਾਂ ਹੁਣ
ਫੇਲ ਹੋਣਗੇ, ਬੜੀ ਜ਼ਬਰਦਸਤ ਬੁਰੀ ਤਰ੍ਹਾਂ ਫੇਲ ਹੋਣਗੇ।
ਜੀ, ਤਾਂ ਬਾਜਵਾ ਸਾਹਿਬ, ਹੁਣ ਭਾਜਪਾ ਜਿਹੜੀ ਹੈ ਉਹਨਾਂ ਦੀ ਕੀ ਰਣਨੀਤੀ ਹੋਵੇਗੀ? ਹੁਣ ਭਾਜਪਾ ਦੇ ਕਿਹੜੇ ਕੰਮਾਂ ਤੋਂ ਲੋਕ ਜਿਹੜੇ ਨੇ ਉਹ ਖੁਸ਼ ਹੋਏ ਨੇ, ਇਹ ਵੀ ਜ਼ਰੂਰ ਦੱਸਿਓ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਿਹੜੇ ਕੰਮਾਂ ਤੋਂ ਲੋਕਾਂ ਨੇ ਜਿਹੜਾ ਦਿੱਲੀ ਦੇ ਵਿੱਚ ਵਿਸ਼ਵਾਸ ਜਿਹੜਾ ਹੈ ਉਹ ਕੀਤਾ ਹੈ, ਤੇ ਉਹਨਾਂ ਵਿਸ਼ਵਾਸ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵਿਧਾਇਕ ਕਿਵੇਂ ਪੂਰੇ ਉਤਰਦੇ ਨੇ, ਇਹ ਵੀ ਜ਼ਰੂਰ ਦੱਸਿਓ ਜੀ।
ਦੇਖੋ, ਇਹ ਪਾਰਟੀ ਜਿੱਦਾਂ ਦਿੱਲੀ ਜਿੱਤੀ ਹੈ, ਪਹਿਲੇ ਹਰਿਆਣਾ ਜਿੱਤੀ, ਫਿਰ ਮਹਾਰਾਸ਼ਟਰ ਜਿੱਤੀ, ਹੁਣ ਦਿੱਲੀ ਜਿੱਤੀ, ਤੇ ਲੋਕ ਕਮਲੇ ਤੇ ਨਹੀਂ ਨਾ ਵੋਟਾਂ ਪਾਈ ਜਾਂਦੇ ਹਰ ਸੂਬੇ ਦੇ ਵਿੱਚ।
ਜੀ ਜੀ।
ਉਹਨਾਂ ਨੂੰ ਪਾਰਟੀ ਤੇ ਇਤਬਾਰ ਹੈ ਤੇ ਤਾਂ ਹੀ ਪਾ ਰਹੇ ਨੇ ਨਾ, ਤਾਂ ਹੀ ਪਾਰਟੀ ਨੂੰ ਲਿਆ ਰਹੇ ਨੇ। ਉਹ ਇੱਕ ਗੱਲ ਅੰਡਰਸਟੈਂਡ ਕਰ ਰਹੇ ਆ ਵੀ ਸੈਂਟਰ ਦੀ ਪਾਵਰ ਤੋਂ ਬਿਨਾਂ, ਸੈਂਟਰ ਪਾਰਟੀ ਲੀਡਰਸ਼ਿਪ ਦੀ ਬਲੇਸਿੰਗਸ ਤੋਂ ਬਿਨਾਂ ਸੂਬਿਆਂ ਵਿੱਚ ਡਿਵੈਲਪਮੈਂਟਸ ਹੋਣੀਆਂ ਬਹੁਤ ਔਖੀਆਂ ਨੇ।
ਜੀ। ਜੀ।
ਸੋ ਇਸ ਕਰਕੇ ਪੰਜਾਬ ਦੇ ਵਿੱਚ ਵੀ ਪੰਜਾਬ ਨੂੰ ਇਸ ਦੁਵਿਧਾ ਚੋਂ ਕੱਢਣ ਲਈ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ, ਪੰਜਾਬ ਦੇ ਹਰ ਇਸ਼ੂ ਤੇ, ਯਾਨੀ ਕਿ ਹੁਣ ਕਰਜ਼ੇ ਮਾਫੀ, ਕਿਸਾਨ ਬਹੁਤ ਬੁਰੀ ਤਰ੍ਹਾਂ ਕਰਜ਼ੇ ਹੇਠ ਹੈ।
ਜੀ। ਜੀ।
ਨੌਜਵਾਨਾਂ ਨੂੰ ਨੌਕਰੀਆਂ, ਜਿੱਦਾਂ ਤੁਸੀਂ ਦੇਖਿਆ ਵੀ ਅਮਰੀਕਾ ਤੋਂ ਡਿਪੋਰਟ ਹੋਏ ਨੇ ਬੱਚੇ, ਕਰੋੜ ਕਰੋੜ ਰੁਪਈਆ ਵਿਚਾਰਿਆਂ ਨੇ ਲਾਇਆ, ਕਿੰਨਾ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਥੋੜ੍ਹਾ ਹੈ।
ਜੀ। ਜੀ ਜੀ।
ਦੇ ਵਿੱਚ ਇੱਕ ਇਸ ਕਿਸਮ ਦਾ ਹਾਲਾਤ ਨੇ ਵੀ ਉਹ ਸਮਝ ਨਹੀਂ ਲੱਗਦੀ ਵੀ ਕੀ ਕਰਨ। ਬੱਚੇ ਆਏ ਤੇ ਤਾਂ ਖੁਸ਼ੀ ਹੈ, ਪਰ ਪੈਸਾ ਡੁੱਬਣ ਤੇ ਫਿਰ ਅਗਲਾ ਸਮਝਦਾ ਵੀ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਰਿਵਾਰ ਦਾ।
ਜੀ ਜੀ। ਜੀ।
ਤੇ ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿੰਨੀ ਦੇਰ ਤੱਕ ਜੌਬਸ ਕ੍ਰੀਏਟ ਨਾ ਕੀਤੀਆਂ ਗਈਆਂ, ਇੰਡਸਟਰੀ ਨਾ ਲਿਆਂਦੀ ਗਈ, ਕਰਜ਼ੇ ਨਾ ਮਾਫ ਹੋਏ ਕਿਸਾਨ ਦੇ, ਪੰਜਾਬ ਵੀ ਅਗਾਂਹ ਨਹੀਂ ਵਧਣਾ। ਪੰਜਾਬ ਨੂੰ ਅਗਾਂਹ ਵਧਾਉਣ ਲਈ ਇਹ ਇਤਬਾਰ ਪਾਰਟੀ ਤੇ ਕਰਨਾ ਪੈਣਾ ਔਰ ਵੇਖਣ, ਔਰ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਮੋਦੀ ਜੀ ਜਿਹੜਾ ਵੀ ਪ੍ਰੋਮਿਸ ਕਰਦੇ ਨੇ, ਉਹ ਪ੍ਰੋਮਿਸ ਨੂੰ ਪੂਰਾ ਕਰਦੇ ਆ।
ਕਾਂਗਰਸ ਬਾਰੇ ਕੀ ਕਹਿਣਾ ਚਾਹੋਗੇ ਬਾਜਵਾ ਸਾਹਿਬ? ਉੱਥੇ ਸ਼ਾਇਦ ਖਾਤਾ ਮੇਰੇ ਖਿਆਲ ਮਸਾਂ ਹੀ ਖੁੱਲ੍ਹਾ ਹੋਏਗਾ, ਕਿਵੇਂ ਵੇਖਦੇ ਹੋ ਜੀ?
ਖੁੱਲ੍ਹਾ ਨਹੀਂ।
ਹਾਂਜੀ।
ਪਿਛਲੀਆਂ ਤਿੰਨ ਵਾਰੀਆਂ ਹੋ ਗਈਆਂ, ਤੀਜੀ ਵਾਰੀ ਹੈ, ਜ਼ੀਰੋ ਤੇ ਰਹੇ ਨੇ, ਜ਼ੀਰੋ।
ਜੀ ਜੀ।
ਕਾਂਗਰਸ ਦਾ ਕੰਮ ਤਾਂ ਹੋ ਗਿਆ ਸਾਰੇ ਹਿੰਦੁਸਤਾਨ 'ਚ।
ਜੀ।
ਕਾਂਗਰਸ ਤਾਂ ਹੁਣ ਸੋਚੇ ਨਾ, ਕਾਂਗਰਸ ਤਾਂ ਇਹਨਾਂ ਨੂੰ ਕੋਈ ਨਵੀਂ ਲੀਡਰਸ਼ਿਪ, ਕੋਈ ਨਵਾਂ ਸਿਸਟਮ, ਕੋਈ ਨਵੀਂ ਬੈਠ ਕੇ ਇਹਨਾਂ ਨੂੰ ਆਪਸ ਦੇ ਵਿੱਚ ਪਾਰਟੀ ਨੂੰ ਕਰਨਾ ਪਏਗਾ। ਬੀਜੇਪੀ ਦੇ ਇਹ ਨੇੜੇ ਤੇੜੇ ਵੀ ਹੈ ਨਹੀਂ ਔਰ ਜਿੰਨਾ ਕੰਮ ਭਾਰਤੀ ਜਨਤਾ ਪਾਰਟੀ ਕਰਦੀ ਹੈ, ਕਾਂਗਰਸ ਦਾ ਬਿਲਕੁਲ ਪਿਛਲੇ 15-20 ਸਾਲਾਂ ਤੋਂ ਜਿਹੜਾ ਪਤਨ ਹੋਇਆ ਹੈ, ਇਹ ਗਾਂਹ ਵੀ ਜਾਂਦਾ ਰਹਿਣਾ, ਗਾਂਹ ਵੀ ਨਹੀਂ ਹੋਣਾ।
ਜੀ। ਬਾਜਵਾ ਸਾਹਿਬ, ਅੰਤ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਤੁਹਾਡੇ ਵਰਕਰ ਕੰਮ ਕਰ ਰਹੇ ਨੇ ਬੀਜੇਪੀ ਦੇ, ਉਹਨਾਂ ਨੂੰ ਕੀ ਸੁਨੇਹਾ ਹੈ? ਅਤੇ ਹੁਣ ਵੱਡੀ ਲੀਡ ਦੇ ਨਾਲ ਮਨਜਿੰਦਰ ਸਿੰਘ ਸਿਰਸਾ ਵੀ ਜਿੱਤੇ ਨੇ, ਉਹਨਾਂ ਨੂੰ ਵਧਾਈ ਦੇ ਤੌਰ ਤੇ ਕੀ ਸੁਨੇਹਾ ਹੈ? ਅੰਤ ਵਿੱਚ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਸਿਰਸਾ ਜੀ ਨੂੰ ਵੀ ਵਧਾਈ ਦੇਣਾ ਚਾਹੁੰਦਾ ਔਰ ਖਾਸ ਕਰਕੇ ਜਿਹੜੇ ਪੰਜਾਬੀ ਤੇ ਸਿੱਖ ਭਰਾ ਨੇ, ਜਿਨ੍ਹਾਂ ਨੇ ਇੱਕ ਐਵੇਂ ਪਰਸੈਪਸ਼ਨ ਆਪਣੇ ਮਨ 'ਚ ਬਣਾਈ ਹੈ ਵੀ ਜੀ ਬੀਜੇਪੀ ਸਾਡੀ ਸਪੋਰਟ ਨਹੀਂ ਕਰਦੀ, ਬੀਜੇਪੀ ਸਾਡੇ ਨਾਲ ਨਹੀਂ ਹੈ।
ਜੀ ਜੀ। ਜੀ ਜੀ।
ਦਿੱਲੀ ਦੇ ਲੋਕਾਂ ਨੇ ਅੱਜ ਸਿੱਖ ਸਾਰੀ ਸੰਗਤ ਨੇ ਬੀਜੇਪੀ ਦੀ ਪਿੱਠ ਤੇ ਉਹਨਾਂ ਨੂੰ ਬਲੈਸਿੰਗ ਦਿੱਤੀਆਂ ਨੇ।
ਜੀ।
ਪੰਜਾਬ ਦੇ ਵਿੱਚ ਵੀ ਮੇਰੇ ਭਰਾਓ, ਜੇਕਰ ਆਪਾਂ ਅਗਾਂਹ ਵਧਣਾ ਹੈ ਤੇ ਪੰਜਾਬ ਦੇ ਵਿੱਚ ਬੀਜੇਪੀ ਨੂੰ ਲੈ ਕੇ ਆਓ ਔਰ ਤਾਂ ਹੀ ਪੰਜਾਬ ਦੀ ਤਰੱਕੀ ਹੋਊਗੀ।
ਜੀ। ਜੀ ਜੀ। ਸਾਡੇ ਨਾਲ ਜੁੜਨ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਾਜਵਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ
ਜੀ। ਸੋ ਜੀ ਧੰਨਵਾਦ। ਸੋ ਇਹ ਸਨ ਫਤਿਹ ਜੰਗ ਸਿੰਘ ਜੀ ਬਾਜਵਾ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ।